ਸੋ ਸਭ ਤੋਂ ਪਹਿਲਾਂ ਮੈਂ ਸੋਰਸ ਫੋਲਡਰ ਦੇ ਵਿੱਚ ਜਾ ਕੇ ਇੱਕ ਨਵਾਂ ਫੋਲਡਰ ਬਣਾਉਂਗਾ ਤੇ ਉਹਨੂੰ ਨਾਮ ਦਊਂਗਾ ਕੰਟੈਕਸਟ, ਤੇ ਕੰਟੈਕਸਟ ਦੇ ਵਿੱਚ ਮੈਂ ਇੱਕ ਫਾਈਲ ਬਣਾਉਂਗਾ, ਉਹਨੂੰ ਮੈਂ ਨਾਮ ਦਊਂਗਾ theme context dot J S X। ਹੁਣ ਇਹਦੇ 'ਚ ਮੈਂ ਪਹਿਲਾਂ ਕ੍ਰੀਏਟ ਕੰਟੈਕਸਟ ਕਰੂੰਗਾ ਤੇ ਕ੍ਰੀਏਟ ਕੰਟੈਕਸਟ ਨੂੰ ਮੈਂ ਇੰਪੋਰਟ ਕਰੂੰਗਾ React ਤੋਂ। ਹੁਣ ਮੈਂ ਲਿਖੂੰਗਾ const theme context ਬਰਾਬਰ ਹੈ create context। ਇਸ ਤੋਂ ਬਾਅਦ ਮੈਂ ThemeProvider ਬਣਾਉਂਗਾ। ਮੈਂ ਲਿਖੂੰਗਾ const ThemeProvider, ਫਿਰ ਮੈਂ ਲਿਖੂੰਗਾ export default ThemeProvider। ਇਹਦੇ 'ਚ ਮੈਂ props 'ਚ children ਦੇ ਦੂੰਗਾ ਤੇ ਇਹਦੇ ਤੋਂ ਬਾਅਦ ਮੈਂ ਰਿਟਰਨ ਕਰ ਦੂੰਗਾ ਇੱਥੇ theme context dot provider ਤੇ ਇਹਨੂੰ ਮੈਂ ਕਲੋਜ਼ ਕਰ ਦੂੰਗਾ ਤੇ ਇਹਦੇ ਵਿੱਚ ਮੈਂ children ਜਿਹੜੇ ਆ ਉਹ ਪਾਸ ਕਰ ਦੂੰਗਾ ਜਿਹੜੇ ਮੈਂ props ਤੋਂ ਗੈਟ ਕੀਤੇ ਆ। ਉਸ ਤੋਂ ਬਾਅਦ ਮੈਂ ਇੱਥੇ ਲਵਾਂਗਾ ਵੈਲਿਊ ਤੇ ਵੈਲਿਊ ਦੇ ਵਿੱਚ ਮੈਂ ਪਾਸ ਕਰੂੰਗਾ ਥੀਮ ਤੇ ਟੋਗਲ ਥੀਮ। ਇਹ ਜਿਹੜਾ ਥੀਮ ਆ ਤੇ ਟੋਗਲ ਥੀਮ ਆ, ਇਹ ਹੁਣ ਮੈਨੂੰ ਕ੍ਰੀਏਟ ਕਰਨੇ ਪੈਣੇ ਆ। ਸੋ ਪਹਿਲਾਂ ਮੈਂ ਕੀ ਕਰੂੰਗਾ, ਮੈਂ ਯੂਜ਼ ਸਟੇਟ ਲਵਾਂਗਾ ਤੇ ਯੂਜ਼ ਸਟੇਟ ਦੇ ਵਿੱਚ ਮੈਂ ਪਾਸ ਕਰੂੰਗਾ Light, ਜੋ ਕਿ ਮੇਰੀ ਥੀਮ ਦੀ ਡਿਫਾਲਟ ਵੈਲਿਊ ਹੋਊਗੀ। ਯੂਜ਼ ਸਟੇਟ ਨੂੰ ਮੈਂ ਇੰਪੋਰਟ ਕਰੂੰਗਾ React ਤੋਂ। ਉਸ ਤੋਂ ਬਾਅਦ ਮੈਂ ਲਿਖੂੰਗਾ const ਤੇ ਇਹਦੇ 'ਚ ਮੈਂ ਦਊਂਗਾ ਥੀਮ ਤੇ ਸੈਟ ਥੀਮ। ਇਸ ਤੋਂ ਬਾਅਦ ਮੈਂ ਇੱਕ ਟੋਗਲ ਥੀਮ ਨਾਮ ਦਾ ਫੰਕਸ਼ਨ ਬਣਾਉਂਗਾ, const toggle theme, ਤੇ ਇਸ ਤੋਂ ਬਾਅਦ ਮੈਂ ਕਰੂੰਗਾ ਇੱਥੇ ਸੈਟ ਥੀਮ ਤੇ ਮੈਂ ਇੱਥੇ ਪ੍ਰੀਵੀਅਸ ਸਟੇਟ ਲਾਉਂਗਾ ਪਹਿਲਾਂ, ਜੋ ਕਿ ਮੇਰੀ ਸਟੇਟ ਦੀ ਪ੍ਰੀਵੀਅਸ ਸਟੇਟ ਆ, ਤੇ ਉਹਨੂੰ ਮੈਂ ਚੈੱਕ ਕਰੂੰਗਾ ਕਿ ਜੇ ਮੇਰੀ ਪ੍ਰੀਵੀਅਸ ਸਟੇਟ ਆ ਜਿਹੜੀ ਉਹ Light ਆ ਤਾਂ ਮੈਂ ਉਹਨੂੰ ਡਾਰਕ ਕਰ ਦੂੰਗਾ ਤੇ ਜੇ ਉਹ ਡਾਰਕ ਆ ਤਾਂ ਮੈਂ ਉਹਨੂੰ Light ਕਰ ਦੂੰਗਾ। ਹੁਣ ਮੇਰਾ ਥੀਮ ਸਟੇਟ ਤੋਂ ਆ ਗਿਆ, ਜਿਹਨੂੰ ਮੈਂ ਵੈਲਿਊ 'ਚ ਪਾਸ ਕਰਤਾ। ਟੋਗਲ ਥੀਮ ਜਿਹੜਾ ਮੈਂ ਫੰਕਸ਼ਨ ਬਣਾਇਆ ਉਹ ਵੀ ਪਾਸ ਕਰਤਾ। ਇਸ ਤੋਂ ਬਾਅਦ ਮੈਂ ਹੁੱਕ ਬਣਾਉਂਗਾ। ਸੋ ਮੈਂ ਲਿਖੂੰਗਾ export const use theme equal to braces ਤੇ ਮੈਂ ਇਹਦੇ 'ਚ ਪਹਿਲਾਂ ਲਵਾਂਗਾ ਯੂਜ਼ ਕੰਟੈਕਸਟ, ਉਹਦੇ 'ਚ ਮੈਂ ਥੀਮ ਕੰਟੈਕਸਟ ਪਾਸ ਕਰੂੰਗਾ ਤੇ ਯੂਜ਼ ਕੰਟੈਕਸਟ ਨੂੰ ਮੈਂ ਇੰਪੋਰਟ ਕਰ ਲੂੰਗਾ React ਤੋਂ। ਉਸ ਤੋਂ ਬਾਅਦ ਮੈਂ ਲਿਖੂੰਗਾ const Context is equal to use context, ਤੇ ਉਸ ਤੋਂ ਅੱਗੇ ਮੈਂ ਲਿਖੂੰਗਾ ਕਿ ਜੇ ਮੇਰੇ ਕੋਲ ਕੰਟੈਕਸਟ ਨਹੀਂਗਾ ਤਾਂ ਮੈਂ ਇੱਥੇ ਐਰਰ ਥਰੋ ਕਰ ਦੂੰਗਾ, throw new error, use theme must be used inside used within ThemeProvider, use theme must be used within ThemeProvider। ਜੇ ਮੇਰੇ ਕੋਲ ਕੰਟੈਕਸਟ ਹੋਊਗਾ ਤਾਂ ਮੈਂ ਕੰਟੈਕਸਟ ਨੂੰ ਰਿਟਰਨ ਕਰ ਦੂੰਗਾ। ਹੁਣ ਮੇਰੇ ਕੋਲ ਥੀਮ ਕੰਟੈਕਸਟ ਆ ਗਿਆ, ਥੀਮ ਪ੍ਰੋਵਾਈਡਰ ਆ ਗਿਆ ਜਿਹਨੂੰ ਮੈਂ ਐਕਸਪੋਰਟ ਡਿਫਾਲਟ ਕਰ ਰਿਹਾ, ਤੇ ਮੇਰੇ ਕੋਲ ਯੂਜ਼ ਥੀਮ ਆ ਗਿਆ। ਹੁਣ ਮੈਂ ਆਪਣੇ ਐਪ ਡੋਟ ਜੇ ਐਸ ਐਕਸ 'ਚ ਜਾ ਕੇ ਥੀਮ ਪ੍ਰੋਵਾਈਡਰ ਨੂੰ ਇੰਪੋਰਟ ਕਰ ਲੂੰਗਾ ਤੇ ਮੈਂ ਕਲੋਜ਼ ਕਰ ਦੂੰਗਾ ਥੀਮ ਪ੍ਰੋਵਾਈਡਰ ਨੂੰ। ਹੁਣ ਇਹਦੇ 'ਚ ਮੈਂ ਥੀਮਡ ਬਟਨ ਨਾਮ ਦਾ ਕੰਪੋਨੈਂਟ ਲਵਾਂਗਾ। ਸੋ ਇਹ ਜਿਹੜਾ ਥੀਮਡ ਬਟਨ ਕੰਪੋਨੈਂਟ ਆ, ਇਹਨੂੰ ਮੈਂ ਹੁਣ ਬਣਾਉਂਗਾ। ਇਹਦੇ ਲਈ ਮੈਂ ਸੋਰਸ ਦੇ ਵਿੱਚ ਜਾ ਕੇ ਨਵਾਂ ਫੋਲਡਰ ਬਣਾਉਂਗਾ, ਉਹਨੂੰ ਮੈਂ ਨਾਮ ਦਊਂਗਾ ਕੰਪੋਨੈਂਟਸ, ਤੇ ਕੰਪੋਨੈਂਟਸ ਦੇ ਵਿੱਚ ਮੈਂ ਇੱਕ ਨਵੀਂ ਫਾਈਲ ਬਣਾਉਂਗਾ ਜਿਹਨੂੰ ਮੈਂ ਨਾਮ ਦਊਂਗਾ themed button dot J S X। ਇਸ ਤੋਂ ਬਾਅਦ ਹੁਣ ਮੈਂ ਇਹ ਕੰਪੋਨੈਂਟ ਬਣਾਉਂਗਾ, const themed button is equal to curly braces, ਤੇ ਇਹ ਫੰਕਸ਼ਨ ਬਣਾ ਕੇ ਮੈਂ ਇਹਨੂੰ ਐਕਸਪੋਰਟ ਡਿਫਾਲਟ ਕਰ ਦੂੰਗਾ ਥੀਮਡ ਬਟਨ ਨੂੰ, ਤੇ ਇਹਦੇ 'ਚ ਮੈਂ ਰਿਟਰਨ ਕਰ ਦੂੰਗਾ ਐਮਪਟੀ ਫਰੈਗਮੈਂਟ, ਤੇ ਇਸ ਨੂੰ ਮੈਂ ਇੰਪੋਰਟ ਕਰ ਲੂੰਗਾ ਥੀਮਡ ਬਟਨ ਕੰਪੋਨੈਂਟ ਨੂੰ app dot J S X file ਦੇ ਵਿੱਚ। ਹੁਣ ਮੈਂ ਆਪਣੇ ਥੀਮਡ ਬਟਨ ਕੰਪੋਨੈਂਟ ਤੇ ਕੰਮ ਕਰੂੰਗਾ, ਤਾਂ ਪਹਿਲਾਂ ਮੈਂ ਇੱਕ ਬਟਨ ਬਣਾਉਂਗਾ। ਸੋ ਬਟਨ ਦੇ ਵਿੱਚ ਮੈਂ ਲਵਾਂਗਾ ਔਨ ਕਲਿੱਕ ਫੰਕਸ਼ਨ, ਤੇ ਔਨ ਕਲਿੱਕ ਫੰਕਸ਼ਨ 'ਚ ਮੈਂ ਪਾਸ ਕਰੂੰਗਾ ਟੋਗਲ ਥੀਮ। ਹੁਣ ਇਹ ਜਿਹੜਾ ਟੋਗਲ ਥੀਮ ਆ, ਇਹ ਮੇਰੇ ਕੋਲ ਥੀਮ ਕੰਟੈਕਸਟ ਤੋਂ ਆਊਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੋਂ ਆਪਾਂ ਹੁਣ ਗੈਟ ਕਰਾਂਗੇ। ਸੋ ਇਹਦੇ ਲਈ ਆਪਾਂ ਕੀ ਕਰਾਂਗੇ, ਆਪਾਂ ਲਿਖਾਂਗੇ ਯੂਜ਼ ਥੀਮ ਤੇ ਆਪਾਂ ਲਿਖਾਂਗੇ ਕੌਨਸਟ, ਤੇ ਇਹਦੇ 'ਚ ਆਪਾਂ ਕਰ ਦਾਂਗੇ ਟੋਗਲ ਟੋਗਲ ਥੀਮ। ਹੁਣ ਟੋਗਲ ਥੀਮ ਆਪਣੇ ਕੋਲ ਆ ਗਿਆ। ਇਸ ਤੋਂ ਬਾਅਦ ਆਪਾਂ ਲਵਾਂਗੇ ਸਟਾਈਲਸ। ਸੋ ਸਟਾਈਲ ਦੇ ਵਿੱਚ ਆਪਾਂ ਕੀ ਕਰਾਂਗੇ, ਪਹਿਲਾਂ ਆਪਾਂ ਕਰਾਂਗੇ ਬੈਕਗਰਾਉਂਡ ਪਾਸ। ਸੋ ਬੈਕਗਰਾਉਂਡ ਆਪਣਾ ਹੁਣ ਲਈ ਹੋਊਗਾ, ਆਪਾਂ ਰੱਖ ਲੈਂਦੇ ਹਾਂ ਮੰਨ ਲਓ ਵਾਈਟ ਹੈਸ਼ ਟ੍ਰਿਪਲ ਐਫ, ਤੇ ਕਲਰ ਆਪਾਂ ਰੱਖ ਲੈਂਦੇ ਹਾਂ ਬਲੈਕ ਹੈਸ਼ ਟ੍ਰਿਪਲ ਜ਼ੀਰੋ।
ਤੇ ਬਟਨ ਦੇ ਵਿੱਚ ਆਪਾਂ ਟੈਕਸਟ ਦੇ ਦਿੰਦੇ ਹਾਂ ਕਰੰਟ ਥੀਮ ਤੇ ਜੋ ਵੀ ਆਪਣੀ ਥੀਮ ਦੀ ਕਰੰਟ ਵੈਲਿਊ ਆ, Light ਆ ਜਾਂ ਡਾਰਕ ਆ, ਜੋ ਵੀ ਆਪਣੀ ਕਰੰਟ ਵੈਲਿਊ ਹੋਊਗੀ। ਹੁਣ ਥੀਮ ਨੂੰ ਆਪਾਂ ਕਿੱਥੋਂ ਗੈਟ ਕਰਨਾ? ਥੀਮ ਨੂੰ ਆਪਾਂ ਯੂਜ਼ ਥੀਮ ਤੋਂ ਹੀ ਗੈਟ ਕਰਾਂਗੇ। ਸੋ ਆਪਾਂ ਥੀਮ ਗੈਟ ਕਰ ਲਿਆ। ਹੁਣ ਆਪਾਂ ਆਪਣੇ ਬਰਾਊਜ਼ਰ ਨੂੰ ਰੀਫਰੈਸ਼ ਕੀਤਾ। ਆਪਣੇ ਕੋਲ ਐਰਰ ਆ ਰਿਹਾ ਸੀ ਕਿ ਮੈਂ ਯੂਜ਼ ਥੀਮ ਨੂੰ ਇੰਪੋਰਟ ਕਰਨਾ ਭੁੱਲ ਗਿਆ। ਸੋ ਆਪਾਂ ਇਹਨੂੰ ਪਹਿਲਾਂ ਇੰਪੋਰਟ ਕਰਦੇ ਹਾਂ। ਸੋ ਆਪਾਂ ਯੂਜ਼ ਥੀਮ ਨੂੰ ਇੰਪੋਰਟ ਕਰਦੇ ਹਾਂ। ਹੁਣ ਆਪਾਂ ਨੂੰ ਆਪਣਾ ਬਟਨ ਦਿਖਣ ਲੱਗ ਗਿਆ। ਹੁਣ ਆਪਾਂ ਆਪਣੇ ਥੋੜ੍ਹਾ ਜਿਹਾ ਸਟਾਈਲਸ ਨੂੰ ਚੇਂਜ ਕਰਦੇ ਹਾਂ ਆਪਣੇ ਥੀਮ ਦੇ ਅਕੋਰਡਿੰਗ। ਜੇ ਆਪਣਾ ਥੀਮ ਜਿਹੜਾ ਵਾ ਉਹ Light ਆ, ਤਾਂ ਆਪਾਂ ਇੱਥੇ ਪਾਸ ਕਰਾਂਗੇ white, hash triple F pass ਕਰਾਂਗੇ। ਅਦਰਵਾਈਜ਼ ਆਪਾਂ ਪਾਸ ਕਰਾਂਗੇ ਹੈਸ਼ ਟ੍ਰਿਪਲ ਥ੍ਰੀ। ਸੇਵ ਕਰ ਦਿਆਂਗੇ। ਇਸੇ ਤਰ੍ਹਾਂ ਕਲਰ ਦੇ ਵਿੱਚ ਵੀ ਆਪਾਂ ਇਹੀ ਕਰਾਂਗੇ। ਆਪਾਂ ਉੱਪਰੋਂ ਕਾਪੀ ਕਰਕੇ ਜਿਹੜਾ ਕੋਡ ਆ ਤੇ ਆਪਾਂ ਲਿਖ ਦਾਂਗੇ ਕਿ ਜੇ ਥੀਮ Light ਆ ਤਾਂ ਕਲਰ ਬਲੈਕ ਹੋਵੇ, ਅਦਰਵਾਈਜ਼ ਵਾਈਟ ਹੋਵੇ। ਸੋ ਇਹਦੇ ਨਾਲ ਆਪਣਾ ਕੰਪੋਨੈਂਟ ਕੰਪਲੀਟ ਹੋ ਗਿਆ। ਹੁਣ ਆਪਾਂ ਬਟਨ ਤੇ ਕਲਿੱਕ ਕਰਕੇ ਦੇਖ ਸਕਦੇ ਹਾਂ ਕਿ ਜੇ ਆਪਾਂ ਬਟਨ ਤੇ ਕਲਿੱਕ ਕਰਦੇ ਹਾਂ ਤਾਂ ਸਟਾਈਲ ਚੇਂਜ ਹੋ ਰਿਹਾ ਵਾ ਥੀਮ ਦੇ ਅਕੋਰਡਿੰਗਲੀ। ਹੁਣ ਆਪਾਂ ਡੈਮੋ ਕੰਪੋਨੈਂਟ ਨਾਮ ਦਾ ਫੰਕਸ਼ਨ ਬਣਾਉਂਦੇ ਹਾਂ ਥੀਮ ਵਾਲੀ ਫੰਕਸ਼ਨੈਲਿਟੀ ਨੂੰ ਟੈਸਟ ਕਰਨ ਲਈ। ਸੋ ਆਪਾਂ ਕੰਪੋਨੈਂਟਸ ਦੇ ਵਿੱਚ ਜਾ ਕੇ ਨਵੀਂ ਫਾਈਲ ਬਣਾਉਂਦੇ ਹਾਂ, ਉਹਨੂੰ ਨਾਮ ਦਿੰਦੇ ਹਾਂ ਆਪਾਂ demo component dot J S X। ਤੇ ਇਹਦੇ 'ਚ ਹੁਣ ਆਪਾਂ ਕੀ ਕਰਦੇ ਹਾਂ, ਇਸ ਕੰਪੋਨੈਂਟ ਨੂੰ ਆਪਾਂ ਬਣਾ ਲੈਂਦੇ ਹਾਂ context demo const demo component। ਤੇ ਇਹਦੇ ਵਿੱਚ ਆਪਾਂ ਇਹਨੂੰ ਪਹਿਲਾਂ ਐਕਸਪੋਰਟ ਡਿਫਾਲਟ ਕਰ ਦਿੰਦੇ ਹਾਂ, ਐਕਸਪੋਰਟ ਡਿਫਾਲਟ ਡੈਮੋ ਕੰਪੋਨੈਂਟ। ਤੇ ਇਹਦੇ 'ਚ ਆਪਾਂ ਸਿੰਪਲੀ ਐਮਪਟੀ ਰਿਟਰਨ ਕਰ ਦਿੰਦੇ ਹਾਂ ਪਹਿਲਾਂ, ਤੇ ਐਪ ਡੋਟ ਜੇ ਐਸ ਐਕਸ 'ਚ ਜਾ ਕੇ ਇਹਨੂੰ ਇੰਪੋਰਟ ਕਰ ਲੈਂਦੇ ਹਾਂ। ਹੁਣ ਇਹਦੇ 'ਚ ਆਪਾਂ ਪਹਿਲਾਂ ਇੱਕ ਡਿਵ ਲੈਂਦੇ ਹਾਂ ਤੇ ਡਿਵ ਦੇ ਵਿੱਚ ਆਪਾਂ ਸਪੈਨ ਲੈਂਦੇ ਹਾਂ ਇੱਕ। ਹੁਣ ਡਿਵ ਨੂੰ ਆਪਾਂ ਪਹਿਲਾਂ ਸਟਾਈਲ ਦਿੰਦੇ ਹਾਂ। ਆਪਾਂ ਡਿਵ ਦੀ ਵਿਡਥ ਕਰ ਦਿੰਦੇ ਹਾਂ ਹੰਡਰਡ, ਹਾਈਟ ਵੀ ਕਰ ਦਿੰਦੇ ਹਾਂ ਹੰਡਰਡ। ਆਪਾਂ ਇਹਦਾ ਬੈਕਗ੍ਰਾਉਂਡ ਕਲਰ ਕਰ ਦਿੰਦੇ ਹਾਂ ਵਾਈਟ, ਹੈਸ਼ ਟ੍ਰਿਪਲ ਐਫ। ਹੁਣ ਸਪੈਨ ਦੇ ਵਿੱਚ ਆਪਾਂ ਨੇਮ ਜਿਹੜਾ ਉਹ ਪ੍ਰੋਪਸ ਤੋਂ ਦੇ ਦਿੰਦੇ ਹਾਂ। ਸੋ ਆਪਾਂ ਉੱਪਰ ਕੀ ਲਿਖਦੇ ਹਾਂ, ਇੱਥੇ ਕਰਲੀ ਬ੍ਰੇਸਿਸ 'ਚ ਆਪਾਂ ਲਿਖ ਦਿੰਦੇ ਹਾਂ ਨੇਮ। ਸੋ ਇਹ ਨੇਮ ਨੂੰ ਆਪਾਂ ਸਪੈਨ ਦੇ ਵਿੱਚ ਸ਼ੋ ਕਰ ਦਿੰਦੇ ਹਾਂ ਐਜ਼ ਅ ਪ੍ਰੋਪਸ।
ਸੋ ਹੁਣ ਇੱਥੇ ਆਪਾਂ ਸਟਾਈਲ ਦੇ ਦਿੰਨੇ ਆ। ਸਟਾਈਲ ਦੇ ਵਿੱਚ ਆਪਾਂ ਲੈਂਦੇ ਆ ਕਲਰ। ਕਲਰ ਦੀ ਵੈਲਿਊ ਆਪਾਂ ਪਹਿਲਾਂ ਦੇ ਦਿੰਨੇ ਆ ਹੈਸ਼ ਟ੍ਰਿਪਲ ਥ੍ਰੀ। ਹੁਣ ਇੱਥੇ ਆਪਾਂ ਨੂੰ ਕੁਝ ਨਹੀਂ ਦਿਖ ਰਿਹਾ, ਇਹਦਾ ਰੀਜ਼ਨ ਇਹ ਆ ਕਿ ਆਪਾਂ ਉਧਰੋਂ ਆਪਾਂ ਨੂੰ ਨੇਮ ਜਿਹੜਾ ਵਾ ਉਹ ਪਾਸ ਕਰਨਾ ਪੈਣਾ ਵਾ ਐਪ ਡੋਟ ਜੇ ਐਸ ਐਕਸ ਤੋਂ। ਸੋ ਆਪਾਂ ਐਪ ਡੋਟ ਜੇ ਐਸ ਐਕਸ 'ਚ ਜਾ ਕੇ ਨੇਮ ਪਾਸ ਕਰ ਦਿੰਦੇ ਹਾਂ। ਇੱਥੇ ਆਪਾਂ ਇਹਨੂੰ ਦੇ ਦਿੰਦੇ ਹਾਂ, ਮੰਨ ਲਓ name component one, component one. Same way ਆਪਾਂ ਇੱਕ ਹੋਰ ਕੰਪੋਨੈਂਟ ਬਣਾ ਲੈਂਦੇ ਹਾਂ, ਉਹਨੂੰ ਕੰਪੋਨੈਂਟ ਨੂੰ ਆਪਾਂ ਨਾਮ ਦੇ ਦਿੰਦੇ ਹਾਂ ਕੰਪੋਨੈਂਟ ਟੂ। ਹੁਣ ਆਪਾਂ ਆਪਣੇ ਡੈਮੋ ਕੰਪੋਨੈਂਟ 'ਚ ਜਾ ਕੇ ਥੋੜ੍ਹੀ ਜਿਹੀ ਆਪਾਂ ਸਟਾਈਲਿੰਗ ਹੋਰ ਕਰਦੇ ਹਾਂ। ਸੋ ਆਪਾਂ ਬੈਕਗਰਾਉਂਡ ਕਲਰ ਦੇ ਨੀਚੇ ਕੀ ਕਰਦੇ ਹਾਂ, ਆਪਾਂ ਸਭ ਤੋਂ ਪਹਿਲਾਂ ਲੈ ਲੈਂਦੇ ਹਾਂ ਬਾਰਡਰ ਰੇਡੀਅਸ, ਤੇ ਬਾਰਡਰ ਰੇਡੀਅਸ ਆਪਾਂ ਦਸ ਲੈ ਲੈਂਦੇ ਹਾਂ। ਆਪਾਂ ਉੱਤੇ ਕੋਮਾ ਪਾਣਾ ਭੁੱਲ ਗਏ ਸੀਗੇ, ਉਹ ਪਾ ਲੈਂਦੇ ਹਾਂ ਬੈਕਗਰਾਉਂਡ ਕਲਰ ਤੋਂ ਬਾਅਦ ਕੋਮਾ। ਸੋ ਆਪਣਾ ਬਾਰਡਰ ਜਿਹੜਾ ਉਹ ਰਾਊਂਡ ਹੋ ਗਿਆ। ਹੁਣ ਆਪਾਂ ਡਿਸਪਲੇ ਲੈ ਲੈਂਦੇ ਹਾਂ ਫਲੈਕਸ, ਤੇ ਆਪਾਂ ਅਲਾਈਨ ਆਈਟਮਸ ਪ੍ਰੋਪਰਟੀ ਲੈ ਲੈਂਦੇ ਹਾਂ ਫਲੈਕਸ ਬਾਕਸ ਦੀ, ਉਹਨੂੰ ਆਪਾਂ ਕਰ ਦਿੰਦੇ ਹਾਂ ਸੈਂਟਰ। ਆਪਾਂ ਵਿਡਥ ਤੇ ਹਾਈਟ ਨੂੰ ਇੱਕ ਸੌ ਵੀਹ ਕਰ ਦਿੰਦੇ ਹਾਂ ਤਾਂ ਕਿ ਕੰਪੋਨੈਂਟ ਥੋੜ੍ਹਾ ਵੱਡਾ ਲੱਗੇ। ਤੇ ਆਪਾਂ ਹੁਣ ਇੱਥੇ ਲੈ ਲੈਂਦੇ ਹਾਂ ਜਸਟੀਫਾਈ ਕੰਟੈਂਟ, ਉਹਨੂੰ ਵੀ ਆਪਾਂ ਸੈਂਟਰ ਲੈ ਲੈਂਦੇ ਹਾਂ। ਤੋ ਲਾਸਟ ਚੀਜ਼ ਆਪਾਂ ਇੱਥੇ ਕਰ ਲੈਂਦੇ ਹਾਂ ਆਪਣਾ ਮਾਰਜਨ ਸੈੱਟ। ਸੋ ਮਾਰਜਨ ਆਪਾਂ ਵਰਟੀਕਲ ਮਾਰਜਨ ਲੈ ਲੈਂਦੇ ਹਾਂ ਦਸ ਪੀ ਐਕਸ ਤੇ ਹੋਰੀਜ਼ੋਨਟਲ ਜ਼ੀਰੋ ਪੀ ਐਕਸ ਹੀ ਰਹਿਣ ਦਿੰਦੇ ਹਾਂ। ਹੁਣ ਆਪਾਂ ਆਪਣਾ ਥੀਮ ਦੀ ਵੈਲਿਊ ਇੱਥੋਂ ਲੈਂਦੇ ਹਾਂ ਯੂਜ਼ ਥੀਮ ਤੋਂ। ਸੋ ਯੂਜ਼ ਥੀਮ ਨੂੰ ਆਪਾਂ ਪਹਿਲਾਂ ਇੰਪੋਰਟ ਕਰਦੇ ਹਾਂ, ਤਾਂ ਆਪਾਂ ਇੱਥੇ ਕਰਦੇ ਹਾਂ const curly braces equal to, ਤੇ ਇਹਦੇ 'ਚ ਆਪਾਂ ਥੀਮ ਦੀ ਵੈਲਿਊ ਲੈ ਲੈਂਦੇ ਹਾਂ। ਹੁਣ ਥੀਮ ਦੀ ਵੈਲਿਊ ਦੇ ਬੇਸ ਤੇ ਆਪਾਂ ਆਪਣਾ ਜਿਹੜਾ ਬੈਕਗਰਾਉਂਡ ਕਲਰ ਆ ਡਿਵ ਦਾ ਤੇ ਸਪੈਨ ਦਾ ਜਿਹੜਾ ਕਲਰ ਆ ਉਹਨੂੰ ਐਡਜਸਟ ਕਰ ਦਿੰਦੇ ਹਾਂ, ਜਿਵੇਂ ਆਪਾਂ ਥੀਮਡ ਬਟਨ ਦੇ ਵਿੱਚ ਕੀਤਾ ਸੀ। ਸੋ ਸੇਮ ਚੀਜ਼ ਆਪਾਂ ਇੱਥੇ ਕਰਨੀ ਆ। ਜੇ ਥੀਮ ਆਪਣਾ Light ਆ ਤਾਂ ਬੈਕਗਰਾਉਂਡ ਕਲਰ ਜਿਹੜਾ ਕੰਪੋਨੈਂਟ ਦਾ ਉਹ ਵਾਈਟ ਰਹੂਗਾ, ਹੈਸ਼ ਟ੍ਰਿਪਲ ਐਫ, ਅਦਰਵਾਈਜ਼ ਆਪਾਂ ਉਹਨੂੰ ਕਰ ਦਾਂਗੇ ਹੈਸ਼ ਟ੍ਰਿਪਲ ਥ੍ਰੀ। ਤੇ ਹੁਣ ਆਪਾਂ ਆਪਣੇ ਸਪੈਨ ਦੇ ਵਿੱਚ ਜਾ ਕੇ ਕਲਰ ਦੀ ਵੈਲਿਊ ਨੂੰ ਵੀ ਇਦਾਂ ਹੀ ਚੇਂਜ ਕਰ ਦਿੰਦੇ ਆ। ਉੱਤੋਂ ਆਪਾਂ ਕਾਪੀ ਪੇਸਟ ਕਰਕੇ ਇੱਥੇ ਸਿਰਫ ਵੈਲਿਊ ਚੇਂਜ ਕਰਨੀ ਆ, ਹੈਸ਼ ਟ੍ਰਿਪਲ ਜ਼ੀਰੋ ਜੇ ਥੀਮ Light ਆ, ਅਦਰਵਾਈਜ਼ ਹੈਸ਼ ਟ੍ਰਿਪਲ ਐਫ। ਸੋ ਇਹਦੇ ਨਾਲ ਆਪਣਾ ਜੇ ਹੁਣ ਆਪਾਂ ਬਟਨ ਤੇ ਕਲਿੱਕ ਕਰਾਂਗੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਕੰਪੋਨੈਂਟ ਦਾ ਤੇ ਬਟਨ ਦਾ ਤਿੰਨਾਂ ਦਾ ਕਲਰ ਚੇਂਜ ਹੋ ਰਿਹਾ। ਪ੍ਰੋਪ ਡਰਿਲਿੰਗ ਆਪਾਂ ਆਪਾਂ ਕੋਈ ਵੀ ਪ੍ਰੋਪ ਡਰਿਲਿੰਗ ਨਹੀਂ ਕਰ ਰਹੇ। ਸੋ ਜਿਹੜੀ ਵੀ ਵੈਲਿਊ ਆ ਉਹ ਕੰਟੈਕਸਟ ਦੇ ਥਰੂ ਤਿੰਨੋਂ ਕੰਪੋਨੈਂਟਸ ਦੇ ਵਿੱਚ ਜਾ ਰਹੀ ਆ। ਇਹਦੇ ਨਾਲ ਹੀ ਇਹ ਵੀਡੀਓ ਖਤਮ ਹੁੰਦੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ Subscribe ਕਰ ਦਿਓ। ਮਿਲਦੇ ਹਾਂ ਅਗਲੀ React ਦੀ ਵੀਡੀਓ ਦੇ ਵਿੱਚ। ਧੰਨਵਾਦ ਤੁਹਾਡਾ ਬਹੁਤ ਬਹੁਤ।